ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਬੁੱਧਵਾਰ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪੁੱਜੇ। ਇਸ ਦੌਰਾਨ ਬਾਜਵਾ ਵੱਲੋਂ ਆਧੁਨਿਕ ਕਿਸਮ ਦੀਆਂ ATOR N1200 ਕਿਸ਼ਤੀਆਂ ਰਾਹੀਂ ਲੋਕਾਂ ਤੱਕ ਪਹੁੰਚ ਕੇ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿਵਾਇਆ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਭਾਵਿਤ ਕਿਸਾਨਾਂ ਨੂੰ ਆਧੁਨਿਕ ਕਿਸ਼ਤੀਆਂ ਰਾਹੀਂ ਰੈਸਕਿਊ ਕਰਨ ਅਤੇ ਹਰ ਮਦਦ ਪਹੁੰਚਾਉਣ ਦਾ ਦਾਅਵਾ ਕੀਤਾ।
ਆਪ ਤਾਂ ਰੈਸਕਿਊ ਚੜ੍ਹ ਕੇ ਆਏ ਉਹਦੇ ਤੇ, ਤੇ ਮੈਨੂੰ ਲੱਗਦਾ ਪਾਣੀ 'ਚ ਵੀ ਗੇੜਾ ਲਾ ਕੇ ਆਏ ਆ। ਲੋਕਾਂ ਨਾਲ ਵੀ ਕੱਲ੍ਹ ਮੈਂ ਵੀਡੀਓ ਵੇਖੀਆਂ, ਕਾਫੀ ਹਮਦਰਦੀ ਉਹ ਜਤਾ ਰਹੇ ਸੀਗੇ ਵੀ ਅਸੀਂ ਤੁਹਾਡੇ ਵਾਸਤੇ ਆਏ ਤੇ ਕਰਾਂ। ਪਰ ਮੈਨੂੰ ਤਾਂ ਅੱਜ ਸਵੇਰ ਦਾ ਕਿਤੇ ਉਹ ਜਿਹੜਾ ਰੈਸਕਿਊ ਵਾਹਨ ਮਿਲਿਆ ਨਹੀਂਗਾ। ਉਹ ਪਤਾ ਨਹੀਂ ਮਤਲਬ ਕਿਹੜੀ, ਮੈਂ ਤਾਂ ਪਹਿਲੀ ਵਾਰੀ ਵੇਖੀ ਉਹ ਕਿਸ਼ਤੀ ਜੀ ਜਾਂ ਉਹ ਗੱਡੀ ਸੀ, ਕੀ ਸੀ ਉਹ, ਤੇ ਉਹ ਨਾਲ ਹੀ ਮੈਨੂੰ ਲੱਗਦਾ ਲੈ ਗਏ ਤੇ ਸਵੇਰ ਦਾ ਕਿਤੇ ਨਹੀਂ ਪਿਆ। ਮੈਂ ਸਵੇਰੇ 7 ਵਜੇ ਦਾ ਇੱਥੇ ਮੌਜੂਦ ਹਾਂ ਜੀ। ਸਵੇਰ ਦੀ ਕਿਤੇ ਨਹੀਂ ਦਿਸੀ ਉਹ ਜੀ ਅੱਜ। ਜੇ ਇੱਥੇ ਹੁੰਦੀ, ਮੈਂ ਕਹਿੰਦਾ 5-7 ਦਿਨ ਕੇ ਪੱਕੀ ਦੇ ਜਾਂਦੇ ਸਾਨੂੰ। ਜਿੱਦਾਂ ਬਾਬਾ ਸੀਚੇਵਾਲ ਜੀ ਅੱਜ ਕਹਿ ਰਹੇ ਆ ਵੀ ਤੁਸੀਂ ਮੈਨੂੰ ਪੰਚਾਇਤਾਂ ਵੱਲੋਂ ਮਤੇ ਪਾ ਕੇ ਦਿਓ ਤੇ ਮੈਂ ਤੁਹਾਨੂੰ ਪਿੰਡਾਂ ਨੂੰ ਇੱਕ ਇੱਕ ਜਿਹੜਾ ਬੋਟ, ਮੋਟਰ ਬੋਟ ਆ, ਉਹ ਮੈਂ ਦਿੰਨਾ ਮੇਰੇ ਆਪਣੇ ਕੋਟੇ ਦੇ, ਆਪਣੇ ਫੰਡ ਦੇ ਵਿੱਚੋਂ। ਤੇ ਪ੍ਰਤਾਪ ਬਾਜਵਾ ਜੀ ਲੈ ਕੇ ਆਏ ਸੀਗੇ ਤੇ ਉਹ ਵੀ ਸਾਡੇ ਵਾਸਤੇ ਛੱਡ ਦੇ, ਸਾਡਾ welcome, ਅਸੀਂ ਤੇ ਧੰਨਵਾਦ ਹੀ ਕਰਨਾ ਸੀ, ਪਰ ਹੈ ਨਹੀਂ।
ਵੇਖੋ ਜੀ, ਬੜਾ ਬੇਸਬਰੀ ਨਾਲ ਸਾਰਿਆਂ ਨੂੰ ਉਡੀਕ ਸੀ ਕਿ ਸ਼ਾਇਦ ਚਲੋ ਬੰਦੇ ਹੀ ਉਹਦੇ ਨਾਲ ਆ ਜਾਣ, ਰਾਹਤ ਬੜੀ ਆਂਹਦੇ ਇੱਕ ਸਮਾਨ ਲਈ ਤੇ ਇੱਕ ਦੂਜੇ ਲਈ ਆ, ਇਨਸਾਨਾਂ ਲਈ। ਤੇ ਜੇ ਆਈ ਸੀ ਤੇ ਬੜੀ ਵਧੀਆ ਸਾਡੇ ਲਈ ਉਹ, ਅਸੀਂ ਧੰਨਵਾਦ ਕਰਨੇ ਜੇ ਕੋਈ ਚੀਜ਼ ਆਈ ਆ। ਪਰ ਅੱਜ ਉਹ ਚੀਜ਼ਾਂ ਨਹੀਂ ਦਿਖ ਰਹੀਆਂ ਤੇ ਹੁਣ ਫੌਜ ਸਾਨੂੰ ਜ਼ਰੂਰ ਦਿਖੀ ਆ। ਜੇ ਉਹ ਇਹ ਚੀਜ਼ ਇੱਥੇ ਆਉਣੀ ਸੀ, ਇੰਨਾ ਸਮਾਂ ਰਸਤੇ ਬੰਦ ਰਹੇ ਆ, ਸਾਡਾ ਮਰੀਜ਼ਾਂ ਦਾ, ਲੋਕਾਂ ਦਾ ਆਉਣਾ ਜਾਣਾ ਠੱਪ ਹੋਇਆ ਵਾ, ਤੇ ਫਿਰ ਕੀ ਕਰਨ ਨੂੰ ਲਿਆਉਣੀ ਸੀ। ਤੇ ਅਸੀਂ ਕਹਿੰਦੇ ਆ, ਬੇਨਤੀ ਕਰਦੇ ਆ ਬਾਜਵਾ ਸਾਹਿਬ ਨੂੰ, ਐਮਐਲਏ, ਸਾਬਕਾ ਐਮਐਲਏ ਸਾਹਿਬ ਨੂੰ ਵੀ ਫੌਰੀ ਉਹਨਾਂ ਨੂੰ ਭੇਜਿਆ ਜਾਵੇ। ਇੱਥੇ ਆਪਣੀ ਫੌਜ ਆ ਗਈ ਆ, ਪ੍ਰਸ਼ਾਸਨ ਲਗਾਤਾਰ ਡਟਿਆ ਵਾ। ਰਾਣਾ ਇੰਦਰ ਪ੍ਰਤਾਪ ਦਾ ਜਿਹੜੇ ਵੱਡਾ ਸ਼ਿਪ ਆ, ਉਹਦੇ ਉੱਪਰ ਡੰਗਰਾਂ ਦਾ ਰੈਸਕਿਊ ਕੀਤਾ ਜਾ ਰਿਹਾ। ਕੱਲੇ ਕੱਲੇ ਘਰ ਅਸੀਂ ਪਹੁੰਚ ਨਹੀਂ ਸਕਦੇ। ਜਿਹੜਾ ਉਹਦੀ ਸਪੀਡ ਪਾਣੀ ਦੇ ਮੁਤਾਬਕ ਬਹੁਤ ਘੱਟ ਆ, ਭਾਰ ਹੁੰਦਾ ਬਹੁਤ, ਉਹ ਚੀਜ਼ ਔਖੀ ਚੱਲ ਰਹੀ ਆ, ਝੋਨਾ ਥੱਲੇ ਫਸ ਰਿਹਾ ਵਾ। ਸਾਰੇ ਵੀਰਾਂ ਦਾ ਫੋਨ ਆ ਰਿਹਾ, ਦੁਹਾਈ ਪੈ ਰਹੀ ਹੈ। ਅਸੀਂ ਹੁਣ ਲਾਜਵਾਬ ਹੋ ਚੁੱਕੇ ਉਹਨਾਂ ਭੈਣ ਭਰਾਵਾਂ ਅੱਗੇ ਵੀ ਬੇਵਸੀ ਆ ਜਿਹੜੇ ਸਾਨੂੰ ਫੋਨ ਕਰਦੇ ਆ।